ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਜਿਵੇਂ ਕਿ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੰਡਰਬ੍ਰਿਜ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਭਰ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਜਿਵੇਂ ਕਿ ਗੱਡੀਆਂ ਵਿੱਚ ਡੁੱਬਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਗੱਡੀਆਂ ਦੀਆਂ ਖਿੜਕੀ ਦੀ ਅੱਧ ਤੱਕ ਜਿਹੜਾ ਕਿ ਪਾਣੀ ਗੱਡੀਆਂ ਦੇ ਵਿੱਚ ਜਾ ਰਿਹਾ। ਦੇਖੋ, ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੋਟਰਸਾਈਕਲ, ਸਕੂਟਰ ਜਿਹੜੇ ਲੰਘ ਰਹੇ ਨੇ, ਬੜੀ ਤੇਜ਼ੀ ਨਾਲ, ਸਪੀਡ ਨਾਲ ਲੰਘਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਵਿੱਚ ਬੰਦ ਹੋ ਜਾਂਦੇ ਨੇ। ਇੱਕ ਸਾਈਕਲ ਵਾਲਾ ਜਾਂਦਾ, ਉਹ ਲੰਘਣ ਦੀ ਕੋਸ਼ਿਸ਼ ਕਰਦਾ, ਗਿਰ ਜਾਂਦਾ, ਫਿਰ ਆਪਣੇ ਸਾਈਕਲ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਅੱਗੇ ਜਾਂਦਾ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਤੁਹਾਨੂੰ ਖੁਸ਼ਖਬਰੀ ਦੀ ਗੱਲ ਦੱਸ ਦਈਏ ਕਿ ਹੁਣੇ-ਹੁਣੇ ਮੇਰੀ ਕੇ ਵਿਧਾਇਕਾ ਨੀਨਾ ਮਿੱਤਲ ਆ, ਉਹਨਾਂ ਵੱਲੋਂ ਇੱਕ ਆਪਣੀ ਪੇਜ ਤੇ ਪੋਸਟ ਸਾਂਝੀ ਕੀਤੀ ਗਈ ਹੈ। ਪੋਸਟ ਦੇ ਵਿੱਚ ਲਿਖਿਆ ਗਿਆ ਕਿ ਇੱਕ ਇਹ ਅੰਡਰਬ੍ਰਿਜ ਦੀ ਜਿਹੜੀ ਪਰੇਸ਼ਾਨੀ ਨੂੰ ਦੇਖਦੇ ਹੋਏ, ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਜਿਹੜਾ ਕਿ ਓਵਰਬ੍ਰਿਜ ਹੈ, ਕਾਫੀ ਦਿਨਾਂ ਤੋਂ ਬੰਦ ਪਿਆ ਸੀ, ਉਸ ਨੂੰ ਖੋਲ੍ਹਣ ਦਾ ਇੱਕ ਐਲਾਨ ਕਰ ਦਿੱਤਾ ਗਿਆ। ਉਸ ਦੇ ਵਿੱਚ ਉਹਨਾਂ ਲਿਖਿਆ ਕਿ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਇਹ ਜਿਹੜਾ ਕਿ ਓਵਰਬ੍ਰਿਜ ਹੈ, ਅੱਜ ਰਾਤ ਨੂੰ ਚਾਲੂ ਕਰ ਦਿੱਤਾ ਜਾਵੇਗਾ। ਜਿਵੇਂ ਕਿ ਬਾਰਿਸ਼ਾਂ ਦਾ ਮੌਸਮ ਜਿਹੜਾ ਦਿਨ ਪਰ ਦਿਨ ਵੱਧਦਾ, ਹੁਣ ਤੱਕ ਬਾਰਿਸ਼ਾਂ ਘੱਟ ਹੋਈਆਂ, ਅੰਡਰਬ੍ਰਿਜ ਦੀ ਕੋਈ ਪਰੇਸ਼ਾਨੀ ਜ਼ਿਆਦਾ ਨਹੀਂ ਆਈ, ਲੇਕਿਨ ਅੱਜ ਜਿਹੜੀ ਜ਼ਿਆਦਾ ਪਰੇਸ਼ਾਨੀ ਹੈ ਲੋਕਾਂ ਨੂੰ ਆਈ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਮੋਟਰਸਾਈਕਲ, ਗੱਡੀਆਂ ਵਾਲੇ ਜਿਵੇਂ ਕਿ ਲੰਘ ਰਹੇ ਨੇ, ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਵੱਲੋਂ ਕੀ ਕਹਿਣਾ ਇਸ ਬਾਰੇ ਤੁਹਾਨੂੰ ਸੁਣਾਉਂਦੇ ਨੇ ਉਹਨਾਂ ਦੇ ਵੀ ਜ਼ੁਬਾਨੀ ਕਿ
ਇਹ ਰਾਜਪੁਰੇ ਦੀ ਜਿਹੜੀ ਸਰਕਾਰ ਆ, ਇਹ ਬੇਕਾਰ ਸਰਕਾਰ ਆ। ਤੇ ਠੀਕ ਆ ਬਾਈ, ਆ ਦੇਖੋ ਅੰਡਰਬ੍ਰਿਜ, ਅੰਡਰਬ੍ਰਿਜ ਆ ਪਾਣੀ ਇੰਨਾ ਖੜਿਆ ਅੱਜ ਵੀ ਪੁੱਛੋ ਨਾ ਕੁਛ। ਲੋਕਾਂ ਦਾ ਇੰਨਾ ਹਾਲ ਆ, ਬੁਰਾ ਹਾਲ ਆ ਲੋਕਾਂ ਦਾ ਉਰੇ। ਮੇਰੇ ਤੋਂ ਪੁੱਛੋ, ਆ ਦੇਖੋ ਲੋਕ ਕਿਵੇਂ ਜਾ ਰਹੇ ਆ। ਮੈਂ ਕਹਿ ਰਿਹਾ ਵੀ ਆ ਅੰਡਰਬ੍ਰਿਜ ਦੇਖ ਲਓ, ਅੱਜ ਇੰਨੀਆਂ ਸਰਕਾਰਾਂ ਆ ਗਈਆਂ, ਇੰਨੀਆਂ ਗਈਆਂ, ਪਰ ਅੰਡਰਬ੍ਰਿਜ ਦਾ ਹਾਲ ਉਹੀ ਦਾ ਉਹੀ ਰਿਹਾ।
ਨਹੀਂ, ਅੰਡਰਬ੍ਰਿਜ ਉਧਰਲਾ ਪੁਲ ਵੀ ਬੰਦ ਕਰਿਆ ਵਾ, ਕੀ ਕਹਿਣਾ ਚਾਹੋਗੇ? ਉਧਰਲਾ ਪੁਲ ਚਾਲੂ ਕਰਨਾ ਚਾਹੀਦਾ?
ਕਰਨਾ ਚਾਹੀਦਾ। ਜੇ ਹੁਣ ਬਾਈ ਚਾਂਸ ਮੀਂਹ ਪੈ ਗਿਆ ਔਰ ਪਾਣੀ ਖੜ ਗਿਆ ਤੇ ਲੋਕ ਕਿੱਧਰ ਨੂੰ ਜਾਣਗੇ? ਦੱਸੋ, ਲੋਕ ਕਿੱਧਰ ਨੂੰ ਜਾਣਗੇ?
ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਲੋਕਲ ਰਾਜਪੁਰੇ ਤੋਂ ਹਾਂ।
ਅੱਛਾ, ਠੀਕ ਹੈ।
ਪੈਦਲ ਠੀਕ ਹੈ, ਪੈਦਲ।
ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ।